ਗੋਵਰ ਜੀ ਅਕਾਲੀ ਦਰ ਜਿੰਦਾਬਾਦ ਰੋਮਣੀਆ ਕਾਲੀ ਦਰ ਜਿੰਦਾਬਾਦ ਜਿੰਦਾਬਾਦ ਪ੍ਰੇਮ ਸਿੰਘ ਜੀ ਚੰਦੂ ਮਾਜਰਾ ਜਿੰਦਾਬਾਦ ਸਰਦਾਰ ਵੀਰ ਸਿੰਘ ਜੀ ਬਾਦ ਜਿੰਦਾਬਾਦ ਬੋਲੇ ਸੋਨਿਆ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ਅਰੁਣ ਕੁਰਾਲੀ ਸ਼੍ਰੋਮਣੀ ਅਕਾਲੀ ਦਲ ਦੇ ਕੌਂਸਲਰ ਜੋ ਸਾਫਕਾ ਨੇ ਦਵਿੰਦਰ ਸਿੰਘ ਠਾਕੁਰ ਵੱਲੋਂ ਵਾਰਡ ਨੰਬਰ 6 ਦੇ ਵਿੱਚ ਇੱਕ ਵੱਡੀ ਮੀਟਿੰਗ ਕੀਤੀ ਗਈ ਹੈ ਅਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਬਾਜੜਾ ਦੇ ਹੱਕ ਦੇ ਵਿੱਚ ਵੋਟਾਂ ਵੀ ਮੰਗੀਆਂ ਗਈਆਂ ਇਸ ਮੌਕੇ ਤੇ ਦਿਹਾਤੀ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਮੁਹਾਲੀ ਦੇ ਪ੍ਰਧਾਨ ਚਰਨਜੀਤ ਸਿੰਘ ਚੰਨਾ ਕਾਲੇয়াল ਅਤੇ ਮਨਜੀਤ ਸਿੰਘ ਮੁੰਦੋ ਤੋਂ ਇਲਾਵਾ ਕਾਫੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਵੀ ਪੁੱਜੀ ਸੀ ਕੀ ਕਹਿਣਾ ਹੈ ਪ੍ਰੈਸ ਕਾਨਫਰੰਸ ਦੇ ਵਿੱਚ ਚਰਨਜੀਤ ਸਿੰਘ ਚੰਨਾ ਕਾਲੇਵਾਲ ਦਾ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਸਰ ਅੱਜ ਜੋ ਵੱਡਾ ਇਕੱਠ ਕੀਤਾ ਗਿਆ ਹੈ ਕੀ ਕਹਿਣਾ ਚਾਹਦੇ ਹੋ ਗਗਨਤ ਸ਼ਰੋਮਰੀ ਕਾਦੀਨ ਵਾਲੀ ਮੀਟਿੰਗਾਂ ਦੇ ਵਿੱਚ ਵੱਡਾ ਇਕੱਠ ਹੋਇਆ ਦੇਖੋ ਅੱਜ ਵੱਡਾ ਇਕੱਠ ਹੋਣ ਦਾ ਕਾਰਨ ਲੋਕ ਨਾ ਪਰੇਸ਼ਾਨ ਹੋਏ ਵੇ ਪੰਜਾਬ ਦੀ ਜਨਤਾ ਕਿਉਂਕਿ ਉਹਨਾਂ ਨੇ ਦੋ ਬਾਰ ਪਹਿਲਾਂ ਕਾਂਗਰਸ ਦਾ ਵੀ ਰਾਜ ਦੇਖਿਆ ਹੁਣ ਜਿਹੜੀ ਬਦਲਾਅ ਤੇ ਸਰਕਾਰ ਆਈ ਤੇ ਉਹਦਾ ਵੀ ਰਾਜ ਦੇਖਿਆ ਤੋਹਾਂ ਸਰਕਾਰਾਂ ਤੋਂ ਲੋਕ ਅੱਕ ਚੁੱਕੇ ਆਂ ਔਰ ਲੋਕਾਂ ਦੇ ਮਨ 'ਚ ਇੱਕ ਗੁੱਸਾ ਔਰ ਸਾਰਿਆਂ ਨੇ ਦੇਖਿਆ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਤੁਲਨਾ ਕਰਦੇ ਆਂ ਸਰਕਾਰਾਂ ਦੇ ਨਾਲ ਹਰ ਇੱਕ ਵਿਅਕਤੀ ਦੇ ਜ਼ੁਬਾਨ 'ਚ ਉਹੀ ਗੱਲ ਨਿਕਲਦੀ ਏ ਜੇ ਪੰਜਾਬ ਦੇ ਕੰਮਾਂ ਦੀ ਗੱਲ ਕਰੀਏ ਜੇ ਪੰਜਾਬ ਦੇ ਵਿਕਾਸ ਦੀ ਗੱਲ ਕਰੀਏ ਤਾਂ ਵਿਕਾਸ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਸੋ ਇਸ ਤੇ ਹੀ ਸਦਕਾ ਏ ਕਿ ਅੱਜ ਜਿੱਥੇ ਵੀ ਕਿਤੇ ਅਸੀਂ ਛੋਟਾ ਜਿਹਾ ਸੱਦਾ ਦੰਨੇ ਭਾਵੇਂ ਅਸੀਂ ਇੱਕ ਨੁੱਕੜ ਮੀਟਿੰਗ ਰੱਖੀ ਸੀ ਲekin ਇਸ ਦੇ ਵਿੱਚ ਬਹੁਤ ਵੱਦਾ ਇਕੱਠ ਹੋਇਆ ਸੋ ਸਾਨੂੰ ਮਾਣ ਮਹਿਸੂਸ ਹੋ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਫੇਰ ਉਹੀ ਪ੍ਰਾਣੀਆਂ ਲੀਹਾਂ ਤੇ ਆ ਚੱਲ ਕੇ ਆ ਰਿਹਾ ਵੀ ਉਹ ਦਿਨ ਦੂਰ ਨਹੀਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਛੰਡੇ ਸਮੁੱਚੇ ਪੰਜਾਬ 'ਚ ਚਲਕਣਗੇ ਲੋਕ ਚਾਹਦੇ ਸਨ ਸਰ ਕਿਤੇ ਨਾ ਕਿਤੇ ਭਾਜਪਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਗੜਜੋਰ ਹੋਵੇ ਪਰ ਇਹਦਾ ਗੜਜੋਰ ਨਹੀਂ ਹੋ ਸਕਿਆ ਕੀ ਲੱਗਦਾ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਹੋਵੇਗਾ ਕਿਸ ਚੀਜ਼ ਦਾ ਦੇਖੋ ਕੋਈ ਨੁਕਸਾਨ ਨਹੀਂ ਹੁੰਦਾ ਅਕਾਲੀ ਦਲ ਨੂੰ ਅਕਾਲੀ ਦਲ ਨੇ ਭਾਜਪਾ ਨਾਲ ਗੱਲ ਚੱਲੀ ਸੀ ਨੋ ਡਾਊਟ ਲੇਕਿਨ ਜਦੋਂ ਉਹਨਾਂ ਨੇ ਪੰਜਾਬ ਦੀਆਂ ਸ਼ਰਤਾਂ ਰੱਖੀਆਂ ਕਿਉਂਕਿ ਪੰਜਾਬੀਆਂ ਦੇ ਕੁਝ ਮਸਲੇ ਐ ਭਾਵੇਂ ਬੰਦੀ ਸਿੰਘਾਂ ਦੀ ਗੱਲ ਹੋਵੇ ਭਾਵੇਂ ਕਿਸਾਨਾਂ ਦੀ ਗੱਲ ਹੋਵੇ ਐਮਐਸਪੀ ਦੀ ਗੱਲ ਹੋਵੇ ਲੇਕਿਨ ਤਿੰਨ ਚਾਰ ਮੁੱਦੇ ਪੰਜਾਬ ਨਾਲ ਸੰਬੰਧਿਤ ਸੀ ਜਿਹੜੇ ਸਾਡੇ ਤਖਤਾਂ ਦੇ ਤੱਕ ਜਿਹੜੀ ਹਜ਼ੂਰ ਸਾਹਿਬ ਦੀ ਕਮੇਟੀ ਦਾ ਮਸਲਾ ਹੋਵੇ ਦਿੱਲੀ ਕਮੇਟੀ ਦਾ ਮਸਲਾ ਹੋਵੇ ਹਰਿਆਣਾ ਕਮੇਟੀ ਦਾ ਮਸਲਾ ਹੋਵੇ ਪਟਨਾ ਸਾਹਿਬ ਦੀ ਕਮੇਟੀ ਦਾ ਮਸਲਾ ਹੋਵੇ ਲੇਕਿਨ ਜਦੋਂ ਉਹਨਾਂ ਨੇ ਇਹਨਾਂ ਚੀਜ਼ਾਂ ਤੇ ਇਗਨੋਰ ਮਾਰਿਆ ਤਾਂ ਸ਼ਰੋਮਣੀ ਕਾਲੀਨਾ ਤਰਜੀਹ ਦਿੱਤੀ ਕਿ ਅੱਜ ਅਸੀਂ ਜੇ ਪੰਜਾਬੀਆਂ ਦੀ ਗੱਲ ਹੋ ਨਹੀਂ ਮੰਨਣੋਂ ਤਾਰ ਤਾਂ ਪੰਜਾਬੀਆਂ ਦੇ ਸਿਰ ਤੇ ਅੱਜ ਅਕਾਲੀ ਦਲ ਦਿੱਲੀ ਨਾਲ ਮੱਥਾ ਲਾਇਆ ਸੋ ਸਾਨੂੰ ਪੂਰਨ ਉਮੀਦ ਹੈ ਸਮੁੱਚਾ ਪੰਜਾਬ ਅਕਾਲੀ ਦਲ ਦੀ ਪਿੱਠ ਤੇ ਖੜਾ ਪਹਿਲੀ ਵਾਰ ਮਹਾ ਗਨਵੰਦਨ ਦੇ ਇੱਕ ਬੈਨਰ ਥੱਲੇ ਚੋਣ ਲੜੀ ਜਾ ਰਹੀ ਹੈ ਕੀ ਲੱਗਦਾ ਹੈ ਕੀ ਜੀ ਮਹਾ ਗਨਵੰਦਨ ਹੋਇਆ ਦੇਸ਼ ਦੇ ਵਿੱਚ ਪਹਿਲੀ ਵਾਰ ਕਈ ਕਾਂਗਰਸ ਪਾਰਟੀਆਂ ਇੱਕ ਬੈਨਰ ਤੇ ਮੇਂ ਚੋਣ ਲੜਦੀਆਂ ਦੇਖੋ ਅੱਜ ਸਾਰੀਆਂ ਸਰਕਾਰਾਂ ਸੱਤਾ ਦੀਆਂ ਭੁੱਖੀਆਂ ਉਹਨਾਂ ਨੂੰ ਕਿਵੇਂ ਤੇ ਕਿਵੇਂ ਉਹ ਕੁਰਸੀ ਦੀ ਲੜਾਈ ਲੜ ਰਹੀਆਂ ਲੇਕਿਨ ਅਕਾਲੀ ਦਲ ਕੁਰਸੀ ਦੀ ਲੜਾਈ ਨਹੀਂ ਲੜ ਰਿਹਾ ਅਕਾਲੀ ਦਲ ਮੁੱਦਿਆਂ ਤੇ ਇਲੈਕਸ਼ਨ ਲੜ ਰਿਹਾ ਸੋ ਮੁੱਦੇ ਨੂੰ ਅਕਾਲੀ ਦਲ ਦੀ ਤਰਜੀਹ ਹੋਊਗੀ ਲੇਕਿਨ ਕੁਰਸੀਆਂ ਨੂੰ ਅਗਰ ਰਾਹੁਲ ਗਾਂਧੀ ਵੱਲੋਂ ਚੋਰ ਨਿਸ਼ਾਨ ਛਾੜੂ ਤੇ ਮੋਹਰ ਲਗਾਈ ਗਈ ਹੋ ਸਕਦੀ ਹੈ ਇਸ ਤਰ੍ਹਾਂ ਹੀ ਅਰਵਿੰਦ ਕੇਜਰੀ ਵੱਲੋਂ ਕਾਂਗਰਸ ਤੇ ਨਿਸ਼ਾਨ ਤੇ ਮੋਹਰ ਲਗਾਈ ਗਈ ਹੋ ਸਕਦੀ ਹੈ ਕਿਉਂਕਿ ਉਥੇ ਜਿੱਤੇ ਉਹਨਾਂ ਦੀ ਵੋਟ ਹੈ ਉੱਥੇ ਦੋਨਾਂ ਦੇ ਵੱਖਰੇ ਵੱਖਰੇ ਉਮੀਦਵਾਰ ਨੇ ਕੀ ਲੱਗਦਾ ਸਰ ਦੇਖੋ ਇਹ ਇੱਕ ਸਿਆਸੀ ਡਰਾਮਾ ਰਚ ਰਹੀ ਹੈ ਸੋ ਇੱਥੇ ਦਾ ਦੋਵੇਂ ਪਾਰਟੀਆਂ ਇੱਕ ਦੂਜੇ ਨਾਲ ਜੁੱਤਮ ਜੁੱਤੀ ਹੋ ਰਹੀਆਂ ਆਪਣੇ ਨਾਲ ਲੱਗਦੇ 10-15 ਕਿਲੋਮੀਟਰ ਦੇ ਜਿਆਦਾ ਚੰਡੀਗੜ੍ਹ ਚ ਇਹਨਾਂ ਦਾ ਗੱਠ ਜੋੜ ਹੈ। ਇੱਧਰ ਘੱਗਰ ਟੱਪ ਜੋ ਜਾ ਕੇ ਅੰਬਾਲਾ 'ਚ ਇਹਨਾਂ ਦਾ ਗੱਠ ਜੋੜਾ। ਸੋ ਇਹ ਸਿਆਸੀ ਡਰਾਮੇ ਕਰਦੀਆਂ ਲੋਕਾਂ ਦੇ ਸੋ ਲੋਕ ਬੜੇ ਸੁਚੇਤ ਹੈ। মিডিਆ ਬੜਾ ਸਹਿਰਦਾ ਸੋ ਲੇਕਿਨ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਦੇ ਔਰ ਤੁਸੀਂ 4 ਤਰੀਕ ਨੂੰ ਰਿਜ਼ਲਟ ਤੁਸੀਂ ਸਾਡੇ ਸਾਰਿਆਂ ਦੇ ਸਾਹਮਣੇ ਹੋਊਗਾ। ਪ੍ਰਧਾਨ ਮੰਤਰੀ ਸਾਹਿਬ ਆਏ ਹੋਏ ਆ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇਖਦੇ ਹੋਣਗੇ। ਦੇਖੋ ਪ੍ਰਧਾਨ ਮੰਤਰੀ ਆਏ ਆ ਜੀ ਆਏ ਨੂੰ ਸਾਡੇ ਪੰਜਾਬ 'ਚ ਆਏ। ਲੇਕਿਨ ਅੱਜ ਇਲੈਕਸ਼ਨ ਦਾ ਦੌਰ ਚੱਲਦਾ ਸੀ ਲੇਕਿਨ ਉਹਨਾਂ ਨੇ ਕੁਝ ਐਲਾਨ ਕਰ ਅਗਲੀ ਸਰਕਾਰ ਬਣ ਤੇ ਦੇ ਕਹਿੰਦੇ ਲੇਕਿਨ ਅੱਜ ਪੰਜਾਬ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਕਿ ਪੰਜਾਬ ਦੇ ਵਿੱਚ ਖਾਲੀ ਹੱਥਾਂ ਤੇ ਖਾਲੀ ਹੱਥ ਪ੍ਰਧਾਨ ਮੰਤਰੀ ਸਾਹਿਬ ਗਏ ਆ ਤੇ ਸਾਨੂੰ ਬੜੀ ਨਮੋਸ਼ੀ ਹੈ ਇਸ ਗੱਲ ਦੀ ਹਰਵਰ ਸਾਹਿਬ 13 0 ਬਰੇ ਕੀ ਤੋਂ ਦੇਖੋ ਇਹ ਤਾਂ ਤੁਹਾਨੂੰ ਆਪ ਹੀ ਪਤਾ ਲੱਗ ਜਾ ਜੋ ਹਾਲ ਹੈ ਇਹਨਾਂ ਦਾ ਪਿੰਡਾਂ 'ਚ ਜਿਵੇਂ ਨਾ ਪਹਿਲਾਂ ਕਿਹਾ ਸੀਗਾ ਲੋਕਾਂ ਨੂੰ ਗਮਰਾਹ ਕੀਤਾ ਸੀ ਮਾਈਂਡ ਵਾਸ਼ ਕਰਿਆ ਸੀ ਬੱਚਿਆਂ ਦਾ ਪਿੰਡਾਂ 'ਚ ਕਿ ਜਦੋਂ ਕਾਲੀ ਦਾ ਲਾਊਗਾ ਤੁਸੀਂ ਸਵਾਲ ਕਰੋ ਲੇਕਿਨ ਤੁਸੀਂ ਮੀਡੀਆ ਅੱਜ ਖੁਦ ਦੇਖਦਾ ਜਦੋਂ ਇਹੀ ਜਾਣੇ ਪੰਜਾਬ ਦੇ ਵਿੱਚ ਜਿੱਥੇ ਵੀ ਹਲਕੇ ਜਾਂਦੇ ਆ ਲੋਕ ਸਵਾਲ ਕਰਦੇ ਬੀਬੀਆਂ 1000-1000 ਰੁਪਏ ਦੀ ਗੱਲ ਕਰਦੇ ਆ ਕਿ ਸਾਡਾ 26-26000 ਹੋ ਗਿਆ ਸਾਡੇ ਨੌਜਵਾਨ ਵੀਰ ਉਹ ੱੱਤੇ ਦੀ ਗੱਲ ਕਰਦੇ 25-2500 ਰੁਪਿਆ ਫੇਰ ਜਗਾਰ ਪੱਤਾ ਕਿਹਾ ਸੀ ਬਜ਼ੁਰਗ 2500 ਪੈਨਸ਼ਨ ਦੀ ਗੱਲ ਕਰਦੇ ਆ ਵੀ ਸਾਨੂੰ ਪੈਨਸ਼ਨ ਕਿਹਾ ਸੀ ਸੋ ਕਿਹੜੇ ਮਿੰਟ ਦੇ 5 ਮਿੰਟ 'ਚ ਐਮਐਸਪੀ ਦੀ ਗੱਲ ਕੀਤੀ ਸੀ ਕਿੱਥੇ ਉਹ ਸਾਰੇ ਮੁੱਦੇ ਸੋ ਲੋਕਾਂ ਦੀਆਂ ਗੱਲਾਂ ਦਾ ਜਵਾਬ ਦੇਣ ਤੋਂ ਸਰਕਾਰ ਅੱਜ ਭੱਜ ਰਹੀ ਐ ਤੁਸੀਂ ਜਿੱਥੇ ਵੀ ਦੇਖੋ ਇਹਨਾਂ ਤੋਂ ਮਗਰ ਦੀਪੜ ਪੈਂਦੀ ਉਹ ਦਿਨ ਦੂਰ ਨਹੀਂ ਜਿੱਦੋਂ ਜੇ 13 0 ਕਹਿੰਦੇ 0 13 ਹੋਣੀ ਆ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਉਹ ਆਵਾਮੀ ਪਾਰਟੀ ਦਾਵਾ ਕਰਦੀ ਹੈ ਵੀ ਅਸੀਂ ਜਿਹੜਾ ਬਿਜਲੀ ਕਈ ਲੋਕਾਂ ਦੇ ਜ਼ੀਰੋ ਆ ਰਹੀ ਹੈ ਕੀ ਆ ਰਹੀ ਹੈ ਕਿ ਜ਼ੀਰੋ ਦੇਖੋ ਜ਼ੀਰੋ ਕੁਝ ਲੋਕਾਂ ਦੀ ਆਈ ਹੋਣੀ ਹੈ ਉਹਨਾਂ ਦੇ ਇੱਕ ਘਰਾਂ 'ਚ ਲੜਾਈ ਹੈ ਕੋਈ ਏਸੀ ਨਹੀਂ ਚਲਾਉਂਦਾ ਕੋਈ ਪੱਖਾ ਨਹੀਂ ਚਲਾਉਂਦਾ ਤੁਸੀਂ ਲੇਟੇ ਨਹੀਂ ਬਾਲ ਨਹੀਂ ਫਿਰ ਜ਼ੀਰੋ ਆਉਣਾ ਹੀ ਆ ਤੁਹਾਡੇ ਦੇਖੋ ਜਿਹੜਾ ਬੰਦਾ ਫੈਸਿਲਿਟੀ ਪੂਰੀ ਆਨੰਦ ਲੈ ਰਿਹਾ ਉਹਨਾਂ ਏਸੀ ਵੀ ਚਲਾਉਣਾ ਉਹਨਾਂ ਪੱਖਾ ਚਲਾਉਣਾ ਉਹਨਾਂ ਕੂਲਰ ਚਲਾਉ ਉਹਦਾ ਜ਼ੀਰੋ ਆਉਂਦਾ ਹੀ ਨਹੀਂ ਨਹੀਂ ਇਹ ਸਾਰੀਆਂ ਝੂਠੀਆਂ ਗੱਲਾਂ ਸੋ ਸਾਡੇ ਮੁੱਖ ਮੰਤਰੀ ਸਾਹਿਬ ਦਿੱਲੀ ਜਾ ਕੇ ਜੋ ਫਾਈਲਾਂ ਤੇ ਸਾਈਨ ਕਰਨੇ ਉਹ ਦਿਨ ਦੂਰ ਨਹੀਂ ਜਦੋਂ ਬਿਜਲੀ ਦਾ ਨਿੱਜੀਕਰਨ ਹੋ ਗਿਆ ਆਪਣੀਆਂ ਜੇਬਾਂ ਤੇ ਡਾਕਾ ਪੈਣਾ ਵੱਡਾ ਹੀ ਕੱਟ ਕੀਤਾ ਗਿਆ ਸੱਚੀ ਕਹਿਣਾ ਕਰਦੇ ਮੈਂ ਸਾਰੇ ਵਾੜਵਾਸੀਆਂ ਦਾ ਅਤੇ ਚਰਨਜੀਤ ਸਿੰਘ ਚੰਨਾ ਕਾਲੇਵਾਲ ਦੀ ਸ਼੍ਰੋਮਣੀ ਕਮੇਟੀ ਮੈਂਬਰ ਮੁੰਦੋਂ ਸਾਹਿਬ ਰਾਜੀਵ ਹੈਪੀ ਜੀ ਤੇ ਆਪਣੇ ਹਰਪਾਲਤਮਨ ਜੀ ਬੀਸੀਐਨ ਦੇ ਜੀ ਪਾਵਲਾ ਜੀ ਸਾਰੇ ਵੀਰਾਂ ਦੇ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਵਾਰਡ ਵਾਸੀਆਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪ੍ਰੇਮ ਸਿੰਘ ਚੰਦੂ ਮਾਗਰਾਤ ਸਾਹਿਬ ਨੂੰ ਵੋਟਾਂ ਪਾਉਣ ਦਾ ਬਾਰੇ ਕਿਹਾ ਹੈ ਅਤੇ ਮੈਂ ਸਾਰੇ ਪੱਤਰਕਾਰਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ। ਕਿ ਕਰਾੜੀ ਤੇ ਕਰਾਉਂ ਵੀਡੀਓ ਤੇ ਜੁੜੇ ਹੋਏ ਹੋ ਕੀ ਲੱਗਾ ਕਿੰਨੀ ਕੀ ਲੀਡ ਹੈ ਜਿਹੜੀ ਅੱਥੋਂ ਸੋਮਨੀ ਕਾਲੇ ਤੋਂ ਮਿਲੇਗੀ। ਇਸ ਵਾਰੀ ਅਸੀਂ ਪ੍ਰੇਮ ਸਿੰਘ ਚੰਦੂ ਮਾਗਰਾਤ ਨੂੰ ਖਰੜ ਹਲਕੇ ਤੋਂ ਤਕਰੀਬਨ 15 ਜਾਂ 20 ਹਜ਼ਾਰ ਤੋਂ ਜਿਤਾ ਕੇ ਭੇਜਾਂਗੇ। ਤੇ ਮੁਕਾਬਲਾ ਕਿਸ ਦੇ ਨਾਲ ਮੰਨਦੇ ਹੋ ਮੁਕਾਬਲਾ ਦਾ ਕਾਂਗਰਸ ਨਾਲ ਹੈ ਜੀ ਆਪ ਦਾ ਖਤਮ ਹੋ ਗਈ ਹੁਣ ਇਸ ਟਾਈਮ ਜੀ ਆਪ ਦਾ ਬਿਲਕੁਲ ਖਤਮ ਕਾਂਗਰਸ ਨਾਲ ਮੁਕਾਬਲਾ ਕਾਂਗਰਸ ਦਾ ਵੀ ਬਸ ਐਦਾਂ ਵੀ ਦੇਖੋ ਬਾਹਰ ਦਾ ਕੈਂਡੀਡੇਟ ਆ ਵੋਟਾਂ ਇਹਨੂੰ ਵੀ ਨਹੀਂ ਪੈਣੀਆਂ ਇੰਤ